ਰੇਹੜੀਆਂ 'ਤੇ ਲਾ ਲਓ ਯਾਰ, ਮੰਨ ਲਓ ਆਇਡੈਂਟੀਫਿਕੇਸ਼ਨ ਕੌਣ ਕਰੂਗਾ ਇਹ ਵੀ ਕੀ ਖਵਾ ਰਹੇ ਨੇ? ਮੰਨ ਲਓ ਜਿਹੜੀ ਹੁਣ ਇੰਨੀਆਂ ਰੇਹੜੀਆਂ ਨੇ ਪ੍ਰਵਾਸੀਆਂ ਦੀਆਂ ਲਾ ਲਓ ਜਾਂ ਹੋਰ ਲਾ ਲਓ ਯਾਰ, ਉਹ ਰੇਹੜੀਆਂ 'ਤੇ ਕੀ ਵਿਕ ਰਿਹਾ ਅਤੇ ਕੀ ਖਾ ਰਹੇ? ਮੰਨ ਲਓ ਮੈਨੂੰ ਯਾਦ ਆ, ਤੁਸੀਂ ਹੱਸੋਗੇ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ 2000 ਸੰਨ ਦੇ ਵਿੱਚ ਆਹ ਬਰਗਰ ਜਿਹੜਾ ਹੁੰਦਾ, ਬਰਗਰ ਆਪਾਂ ਕਹਿ ਦਿੰਦੇ ਹਾਂ, ਇਹ 2000 ਸੰਨ ਦੇ ਵਿੱਚ ਸਾਡੇ ਪਿੰਡ ਆਇਆ ਸੀ। ਸਾਡੇ ਉਹ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਬੰਦਾ, ਉਹ ਪਹਿਲੀ ਵਾਰ ਉਹ ਬਰਗਰ ਲੈ ਕੇ ਆਇਆ। ਉਹ ਬੜਾ ਬਈ ਉਹ ਦੇਖਣ ਜਾਇਆ ਕਰੀਏ ਵੀ ਕੀ ਆ ਬਈ, ਖਾ ਕੇ ਦੇਖੋ ਬਈ ਉਹ ਫਲਾਣਾ, ਮੰਨ ਲਓ ਸ਼ੋਕੀ ਕਹਿ ਦਿੰਦੇ ਆ ਸਾਡੇ ਪਿੰਡ ਜਿਹੜੇ ਹੋਣਗੇ ਸਾਡੇ ਗਿੱਲਾਂ ਵਾਲੇ ਸਭ ਜਾਣਦੇ ਨੇ, ਉਹ ਸ਼ੋਕੀ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਬਰਗਰ ਲੈ ਕੇ ਆਇਆ 2000 ਦੇ ਵਿੱਚ।
ਵੀ ਕਿਹੜੀ ਸ਼ੈ ਹੈ।
ਹੋਰ ਵੀ ਮੈਨੂੰ ਲੱਗਦਾ ਪਤਾ ਨਹੀਂ ਉਦੋਂ ਪਹਿਲਾਂ ਕਿਸੇ ਨੇ ਖਾਧਾ ਜਾਂ ਨਹੀਂ ਹੈ। ਸਾਡੇ ਪਿੰਡ ਦੇ ਵਿੱਚ 2000 ਸੰਨ ਦੇ ਵਿੱਚ, 2001 ਦੇ ਵਿੱਚ ਹੋਣਾ, ਅਸੀਂ ਉਦੋਂ 8ਵੀਂ 10ਵੀਂ 'ਚ ਹੁੰਦੇ ਸੀ। ਮੰਨ ਲਓ ਉਦੋਂ ਉਹ ਲੈ ਕੇ ਆਇਆ ਅਤੇ ਉਹ ਇੰਨੀ ਕਿਉਰਿਓਸਿਟੀ, ਉਦੋਂ ਬਾਅਦ 'ਚ ਬਰਗਰਾਂ ਦੀ ਭਰਮਾਰ ਹੋ ਗਈ। ਮਤਲਬ ਇੱਕ ਫਾਸਟ ਫੂਡ ਕਹਿ ਦਿੰਦੇ ਆਪਾਂ, ਹੈ ਨਾ। ਮੰਨ ਲਓ ਅੱਗੇ ਕੀ ਸੀ ਵੀ ਅੱਗੇ ਜਦੋਂ ਆਪਾਂ ਖਾਂਦੇ ਸੀ, ਮੰਨ ਲਓ ਘਰਾਂ ਦੇ ਵਿੱਚ ਸੀ, ਜਦੋਂ ਸਾਡੀ ਉਮਰ ਸੀਗੀ, ਅਸੀਂ ਸਕੂਲੇ ਮੰਨ ਲਓ ਜਾਣਾ ਜਾਂ ਗਰਾਊਂਡਾਂ ਦੇ ਵਿੱਚ ਖੇਡਣਾ ਜਾਂ ਹੋਰ ਕਰਨਾ, ਉਹ ਕੀ ਸੀ ਘਰੇਲੂ ਸਾਡੀ ਜਿਹੜੀ ਹੁੰਦੀ ਸਾਰਾ ਘਰੇਲੂ ਖਾਣਾ ਹੁੰਦਾ ਸੀ। ਬਾਹਰਲਾ ਖਾਣਾ ਕੋਈ ਰੈਸਟੋਰੈਂਟ ਹੁਣ ਤੁਸੀਂ ਦੇਖੋ, ਪਹਿਲਾਂ ਤਾਂ ਤੁਸੀਂ ਆਹ ਨਵਾਂ ਹੀ ਚੱਲ ਪਏ ਜਿਹੜੇ ਬਰਗਰਾਂ ਦੇ ਕਿੰਨੇ ਕਿੰਨੇ ਤੁਸੀਂ ਵੱਡੇ, ਆਪਾਂ ਅੱਗੇ ਕਿਸਾਨੀ ਵੇਲੇ ਵੀ ਚਲੋ ਸਮਝ ਰੱਖਦੇ ਹਾਂ ਵੀ ਕਾਰਪੋਰੇਟ ਦੀ ਗੱਲ ਕੀਤੀ ਹੈ। ਕਾਰਪੋਰੇਟ ਯਾਰ ਕਾਰਪੋਰੇਟ ਹੀ ਆ ਇਹ, ਕਿੱਡੇ ਸਾਡੇ ਸ਼ੋਅਰੂਮ ਨੇ। ਤੁਸੀਂ ਅੱਗੇ ਦੇਖੋ ਵੀ ਇੱਕ ਹੋਰ ਤੁਹਾਨੂੰ ਮੈਂ ਬਰਗਰਾਂ ਦੀ ਦੱਸਾਂ ਵੀ ਅੱਗੇ ਦੋਰਾਹੇ ਤੋਂ ਤੁਹਾਨੂੰ ਵੀ ਯਾਦ ਹੋਣਾ ਵੀ ਦੋਰਾਹੇ ਅੱਗੇ ਪਹਿਲੀ ਵਾਰ ਮੈਕਡੋਨਲਡ ਖੁੱਲ੍ਹਿਆ ਸੀ। ਵੀ ਆਪਾਂ ਚਲੋ ਬ੍ਰਾਂਡ ਦਾ ਉਹਨਾਂ ਵੀ ਉਹ ਉੱਥੇ ਲੋਕ ਵੀ ਇੱਥੋਂ ਜਾ ਕੇ ਲੁਧਿਆਣਿਓਂ ਦੋਰਾਹੇ ਜਾਂਦੇ ਸੀ, ਲੁਧਿਆਣੇ ਹੈ ਨਹੀਂ ਸੀ, ਦੋਰਾਹੇ ਖੁੱਲ੍ਹਿਆ ਸੀ ਪਹਿਲਾਂ, ਉਹ ਦੋਰਾਹੇ ਇੱਥੋਂ ਜਾ ਕੇ ਦੋਰਾਹੇ ਖਾਂਦੇ ਸੀ। ਹੁਣ ਤਾਂ ਮੈਨੂੰ ਲੱਗਦਾ ਸਾਡੇ ਇੱਥੋਂ ਤੁਰ ਪਈਏ ਆਪਾਂ 5 ਕਿਲੋਮੀਟਰ ਦੇ ਵਿੱਚ 4-5 ਹੋਣਗੇ ਯਾਰ, ਕਿਲੋਮੀਟਰ 'ਤੇ ਸਾਨੂੰ ਇਹ ਚੀਜ਼ਾਂ, ਇਹ ਕਾਰਪੋਰੇਟ ਜਿਹੜਾ ਹੈ ਵੀ ਇਹ ਭਾਰੀ ਹੋ ਗਿਆ। ਆਪਣੀ ਜਿਹੜੀਆਂ ਨਰੋਲ ਘਰ ਦੀਆਂ ਚੀਜ਼ਾਂ ਸੀ ਉਹ ਤੋਂ ਅਸੀਂ ਪਰੇ ਹੋ ਗਏ ਅਤੇ ਜਿਹੜਾ ਇਹ ਨੁਕਸਾਨ ਝੱਲ ਰਹੇ ਹਾਂ ਆਪਾਂ, ਇੰਨੀਆਂ ਬਿਮਾਰੀਆਂ ਲਾਹਮਤ ਅਸੀਂ ਲੈ ਲਈ, ਇੰਨਾ ਕੁਛ ਅਸੀਂ ਆਪਦੇ ਪਿੰਡੇ 'ਤੇ ਹੰਢਾ ਰਹੇ ਹਾਂ, ਉਹ ਸਿਰਫ ਸਾਡੀਆਂ ਗਲਤੀਆਂ ਨੇ ਬਾਈ ਜੀ। ਕਿਉਂਕਿ ਅਸੀਂ ਆਪਣੀਆਂ ਜਿਹੜੀ ਲਾ ਲਓ ਤੁਸੀਂ ਵੀ ਆਪਣੀਆਂ ਚੀਜ਼ਾਂ ਤੋਂ ਪਰੇ ਹੋ ਗਏ, ਇਹਨਾਂ 'ਚ ਸਾਨੂੰ ਵਿਸ਼ਵਾਸ ਜਾਗਣ ਲੱਗ ਗਿਆ ਵੀ ਮੰਨ ਲਓ ਵੀ ਪਤਾ ਨਹੀਂ ਕੀ ਸਾਨੂੰ ਕੋਈ ਨਵਾਂ ਪਰੋਸ ਕੇ ਦਿੰਦਾ, ਜਾਂ ਉਹ ਲਿਸ਼ਕ ਪੁਸ਼ਕ ਸਾਨੂੰ ਸ਼ੋਅਰੂਮਾਂ ਦੇ ਵਿੱਚ ਸੀਸਿਆਂ ਦੇ ਵਿੱਚ ਸਾਨੂੰ ਲਿਸ਼ਕ ਪੁਸ਼ਕ ਮਿਲਦੀ ਆ ਅਤੇ ਉਹ ਸਾਨੂੰ ਮਤਲਬ ਇਸ ਹੱਦ ਤੱਕ ਇੰਨੀਆਂ ਬਿਮਾਰੀਆਂ ਜਾਂ ਲਾ ਲਓ ਉਹ ਸਾਨੂੰ ਹੁਣ ਘੇਰਿਆ ਹੋਇਆ ਬਾਈ ਜੀ।
ਚਾਟੀ ਦੀ ਲੱਸੀ ਇੱਕ ਸਾਲ ਪਹਿਲਾਂ ਬੜੀ ਮਸ਼ਹੂਰ ਹੋਈ ਸੀਗੀ, ਹੁਣ ਵੀ ਮੇਰੇ ਖਿਆਲ ਚੱਲਦੀ ਆ।
ਹਾਂਜੀ।
ਚਾਟੀ ਦੀ ਲੱਸੀ ਜਿਹੜੀ ਪਹਿਲਾਂ ਦੇਖੀ ਜਾਂਦੀ, ਕਹਿੰਦੇ ਕਾੜ੍ਹੀ ਜਾਂਦੀ ਸੀ ਉਹ ਨਾ ਪੂਰੀ ਚੰਗੀ ਤਰ੍ਹਾਂ ਕਾੜ ਕੇ ਲਾਲ ਰੰਗ ਹੋ ਜਾਂਦਾ, ਫੇਰ ਪੀਤੀ ਜਾਂਦੀ ਸੀ।
ਫੇਰ ਪੀਤੀ ਜਾਂਦੀ
ਫਿਰ ਹੁਣ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਦਾ ਜਦੋਂ ਵੀ ਜਿਹੜਾ ਲਿਖ ਦਿੰਦਾ ਚਾਟੀ ਦੀ ਲੱਸੀ ਲਓ ਜੀ 20 ਰੁਪਏ।
ਲਓ ਜੀ ਲਓ।
ਉਹ ਵੀ ਚੀਜ਼ ਦੇ ਉੱਤੇ ਮੇਰੇ ਖਿਆਲ 'ਚ ਹੋਣੀ ਚਾਹੀਦੀ ਕਾਰਵਾਈ। ਵਾਕਈ ਦੇ ਵਿੱਚ ਉਹ ਚੀਜ਼ ਪਿਓਰ ਹੈਗੀ ਹੈ ਕਿ ਨਹੀਂ, ਕਿ ਵਾਕਈ ਚਾਟੀ ਲੱਸੀ ਹੈਗੀ ਵੀ ਆ ਕਿ ਬਸ ਵੈਸੇ ਹੀ ਉਹ ਕਹਿ ਦਈਏ ਵੀ ਚੱਕ ਕੇ ਬਸ ਪਲਾਈ ਜਾਂਦੇ ਆ।
ਮੈਂ ਉਹੀ ਬਾਈ ਜੀ ਤੁਹਾਨੂੰ ਦੱਸਾਂ ਵੀ ਚਾਟੀ ਦੀ ਲੱਸੀ ਕੀ ਸੀ ਵੀ ਸਾਡੀ ਦਾਦੀ ਹੁੰਦੀ ਸੀ ਮੰਨ ਲਓ, ਉਹ ਕੀ ਸੀ ਵੀ ਸਵੇਰੇ ਦੁੱਧ ਰੱਖ ਦੇਣਾ, ਜਿਵੇਂ ਸਵੇਰੇ ਧਾਰਾਂ ਕੱਢੀਆਂ ਜਾਂ ਹੋਰ ਆ, ਉਹ ਸਵੇਰੇ ਦੁੱਧ ਰੱਖ ਦੇਣਾ ਆਖ ਮੰਨ ਲਓ ਹਾਰੇ ਦੇ ਵਿੱਚ, ਉਹ ਸਾਰੀ ਦਿਹਾੜੀ ਦੁੱਧ ਨੇ ਕੜੀ ਜਾਣਾ।
ਮੰਨ ਲਓ ਪੂਰੀ ਦਿਹਾੜੀ ਉਹਨੇ ਨਿੰਮੀ ਉਹ ਗੈਸ ਜਾਂ ਆਪਾਂ ਕਹਿੰਦੇ ਹਾਂ ਗੋਹਿਆਂ ਦੇ ਉੱਤੇ, ਜਿਵੇਂ ਕਹਿੰਦੇ ਹਾਂ ਹਾਰੇ ਦੇ ਵਿੱਚ ਮੰਨ ਲਓ ਗੋਹੇ ਲਾ ਕੇ ਜਾਂ ਲੱਕੜ ਲਾ ਕੇ ਉਹਨੂੰ ਹਾਰੇ ਦੇ ਵਿੱਚ ਰੱਖ ਦੇਣਾ।
ਹਾਰੇ ਦੇ ਵਿੱਚ।
ਉਹਨੇ ਪੂਰੀ ਦਿਹਾੜੀ ਮੰਨ ਲਓ ਮਿੰਨੀ ਮਿੰਨੀ ਅੱਗ ਦੇ ਉੱਤੇ ਉਹਨੇ ਮੰਨ ਲਓ ਕੜ੍ਹੀ ਜਾਣਾ, ਕੜ੍ਹੀ ਜਾਣਾ, ਉਹਦਾ ਰੰਗ ਲਾਲ ਹੋ ਜਾਂਦਾ ਸੀ। ਤੇ ਸ਼ਾਮ ਨੂੰ ਉਹਨਾਂ ਨੂੰ ਆਪਾਂ ਜਾਗ ਲਾ ਦੇਣਾ। ਜਦੋਂ ਦੂਜੇ ਦਿਨ ਉਹਨੂੰ ਕਾੜ੍ਹਨਾ, ਉਹ ਲੱਸੀ ਤੁਹਾਡੀ ਮੰਨ ਲਓ ਲਾਲ ਭਣਕ ਮਾਰਦੀ ਹੁੰਦੀ ਸੀ। ਮੰਨ ਲਓ ਜੇ ਕਹੀਏ ਗਾੜ੍ਹੀ ਰੂਪ ਦੇ ਵਿੱਚ। ਤੇ ਜਿਹੜੀ ਮੱਖਣੀ ਹੁੰਦੀ ਸੀਗੀ ਉਹ ਵੀ ਤੁਸੀਂ ਜਾਂ ਹੁਣ ਤਾਂ ਅੱਜ ਕੱਲ੍ਹ ਤੁਸੀਂ ਮੱਖਣੀ ਦੇਖੋ ਬਿਲਕੁਲ ਐ ਚਿੱਟੀਆਂ ਦੁੱਧ ਵਰਗੀਆਂ ਪਈਆਂ, ਮਰੂੰ ਵਰਗੀ ਆ, ਪਰ ਉਹਦਾ ਕੀ ਸੀ ਵੀ ਉਹਦਾ ਇੱਕ ਟੇਸਟ ਸੀਗਾ ਜਿਹੜਾ ਮੰਨ ਲਓ ਪੂਰੀ ਕੜ੍ਹ ਕੇ ਪੂਰਾ ਦਿਨ ਉਹ 'ਤੇ ਪ੍ਰੋਸੈਸ ਚੱਲਦਾ ਸੀ। ਤੇ ਉਹ ਸਮੇਂ ਦੇ ਵਿੱਚ ਦੇਖੋ ਤੁਸੀਂ ਮੰਨ ਲਓ ਅੱਜ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ, ਕਿਸੇ ਟਾਈਮ ਅਸੀਂ ਕਰਦੇ ਸੀ ਵੀ ਲੱਸੀ ਦੇਖ ਲਓ ਤੁਸੀਂ ਹੁਣ ਲੱਸੀ ਪੈਕਟਾਂ ਦੇ ਵਿੱਚ ਤੁਹਾਨੂੰ ਮਿਲਦੀ ਹੈ ਆਮ।
ਦੁੱਧ ਵੀ ਮਿਲਣ ਲੱਗ ਗਿਆ ਪੈਕਟਾਂ।
ਦੁੱਧ ਵੀ ਪੈਕਟਾਂ ਦੇ ਵਿੱਚ ਮਿਲਦਾ। ਚਲੋ ਦੁੱਧ ਤਾਂ ਆਪਾਂ ਕਿਸੇ ਹੱਦ ਤੱਕ ਸੋਚਦੇ ਹਾਂ, ਪਰ ਲੱਸੀ ਦਾ ਕਿਸੇ ਨੇ ਨਹੀਂ ਸੋਚਿਆ ਸੀ ਵੀ ਲੱਸੀ ਵੀ ਕੁਦਰਤੀ ਪੈਕਟਾਂ ਦੇ ਵਿੱਚ ਆਪਾਂ ਨੂੰ ਮਿਲੂਗੀ, ਹੈ ਨਾ। ਤੇ ਇਹ ਵੱਡਾ ਕਾਰਨ ਇਹੀ ਹੈ ਗੱਲ ਵੀ ਜਿਹੜੀ ਪੁਰਾਣੀਆਂ ਚੀਜ਼ਾਂ ਸੀ ਬਾਈ ਜੀ, ਬੜਾ ਮੰਨ ਲਓ ਸਾਨੂੰ ਹੁਣ ਲੋਕ ਮੁੜ ਰਹੇ ਨੇ। ਹੁਣ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਕਈਆਂ ਦੀ ਮੰਨ ਲਾ ਰਹੇ ਨੇ ਵੀ ਇਹ ਸਾਨੂੰ ਮੁੜਨਾ ਪਊਗਾ ਜੇ ਅਸੀਂ ਆਪਣੇ ਪੰਜਾਬੀ ਜੇ ਪੰਜਾਬ ਦੀ ਗੱਲ ਕਰੀਏ, ਪੁਰਾਣਾ ਸਾਡਾ ਯਾਰ ਸਾਡਾ ਤਾਂ ਇਤਿਹਾਸ ਹੀ ਬਾਈ ਜੇ ਗੱਲ ਕਰਨ ਲੱਗ ਜਾਈਏ ਤਾਂ ਸਾਡਾ ਤਾਂ ਜਿਹੜਾ ਗੁਰੂਆਂ ਪੀਰੂਆਂ ਸਾਡੀ ਸੱਭਿਆਚਾਰ ਲਾ ਲਓ ਜਾਂ ਸਾਡਾ ਖਾਣਾ ਪੀਣਾ ਲਾ ਲਓ, ਉਹਦੀ ਤਾਂ ਮੰਨ ਲਓ ਤੋੜ ਹੀ ਹੈ ਨਹੀਂਗਾ। ਸਾਡੀਆਂ ਤਾਂ ਜਿਹੜੇ ਬਾਹਰਲੇ ਸੂਬੇ ਨੇ ਉਹ ਪੰਜਾਬ ਦੀ ਤਾਂ ਖਾਣੇ ਪੀਣੇ ਤਾਂ ਆਧਾਰ ਲੈਂਦੇ ਨੇ, ਪਰ ਜਿਹੜੀ ਇਹ ਮਿਲਾਵਟਖੋਰੀ ਨੇ ਇਹਨੇ ਸਾਡਾ ਲੱਕ ਤੋੜਤਾ। ਹੁਣ ਮਿਲਾਵਟਖੋਰੀ ਹੈ ਜਿਹੜੀ ਇਹ ਮਤਲਬ ਜਿਹੜੇ ਚੰਗਾ ਆਪਾਂ ਕਹਿੰਦੇ ਨੇ ਵੀ ਗਰੋਹ ਆ ਜਾਂ ਅਲਾਮਤ ਆ, ਇਹ ਮਿਲਾਵਟਖੋਰੀ ਦੀ ਤਾਂ ਲੱਕ ਆ। ਪਰ ਇਹ 'ਚ ਸਰਕਾਰ ਨੂੰ ਮੂਹਰੇ ਆਉਣਾ, ਮੂਹਰੇ ਲੱਗਣਾ ਪਊਗਾ, ਇਹਨਾਂ ਨੂੰ ਜਿਵੇਂ ਕਹਿ ਦਈਏ ਮਾਰ ਕੇ ਕੋਈ ਕਾਂ ਟੰਗਣਾ ਪਊਗਾ ਤੇ ਸਖਤ ਕਾਨੂੰਨ ਬਣਾਉਣਾ ਪਊਗਾ, ਜਿਹੜਾ ਵੱਡਾ ਕਾਰਨ ਹੈ, ਕਿਉਂਕਿ ਉਹ ਸਾਲ 6 ਮਹੀਨੇ ਦੀ ਸਜ਼ਾ ਕੁਛ ਨਹੀਂ ਹੈ। ਜੇ ਸਖਤ ਕਾਨੂੰਨ ਇਹ ਬਣੂਗਾ ਤੇ ਪਲੱਸ ਅਸੀਂ ਇਹਨਾਂ ਨੂੰ ਛੱਡ ਕੇ ਆਮ ਲੋਕ ਮੂਹਰੇ ਆਉਣਗੇ ਤੇ ਉਦੋਂ ਬਾਅਦ 'ਚ ਅਸੀਂ ਆਪ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਚਾਹੇ ਉਹ ਅਸੀਂ ਆਪਦੇ ਹੁਣ ਹਰੇਕ ਘਰ ਦੇ ਵਿੱਚ ਡੰਗਰ ਰੱਖੀਏ ਤੇ ਆਪਦੀ ਜਿਹੜੀ ਜਿੰਨੀ ਵੀ ਅਸੀਂ ਸਵੇਰ ਤੋਂ ਸ਼ਾਮ ਤੱਕ ਕੋਈ ਚੀਜ਼ ਖਾ, ਮੰਨ ਲਓ ਦੁੱਧ ਤੋਂ ਲੈ ਕੇ ਮੰਨ ਲਓ ਸਬਜ਼ੀਆਂ ਤੱਕ ਸਾਨੂੰ ਘਰੇ ਉਗਾਈਏ। ਪਰ ਹੁਣ ਮੈਂ ਤੁਹਾਨੂੰ ਹੋਰ ਵੀ ਇੱਕ ਤੁਹਾਨੂੰ ਗੱਲ ਦੱਸਾਂ, ਸਬਜ਼ੀਆਂ ਲਾ ਲਓ ਜਾਂ ਸਾਡੀ ਧਰਤੀ ਵੀ ਇਸ ਤਰ੍ਹਾਂ ਦੀ ਜਿਵੇਂ ਕਹਿ ਦਈਏ ਹੋ ਗਈ ਗੱਲ। ਹੁਣ ਮੈਂ ਐਤਕੀਂ ਸਬਜ਼ੀਆਂ ਸਾਰੀਆਂ ਜਿਵੇਂ ਆਪਾਂ ਕਹਿੰਦੇ ਯੂਨੀਵਰਸਿਟੀ ਤੋਂ ਇੱਕ ਕਿੱਟ ਮਿਲ ਜਾਂਦੀ ਹੈ ਸਬਜ਼ੀਆਂ ਦੀ, ਉਹ ਸਬਜ਼ੀਆਂ ਲਿਆ ਕੇ ਮੈਂ ਐਤਕੀਂ ਲਾਈਆਂ ਉੱਥੇ। ਪਰ ਉਹ ਵੱਡਾ ਕਾਰਨ ਹਰੇਕ ਤਰ੍ਹਾਂ ਦੀ ਸਬਜ਼ੀ ਲਾਈ ਵੀ ਚਲੋ ਆਪਾਂ ਯਾਰ ਘੱਟੋ ਘੱਟ ਐਟਲੀਸਟ ਆਪਦੇ ਸ਼ੁਰੂ ਤਾਂ ਕਰੀਏ ਆਪਾਂ। ਉਹ ਸਬਜ਼ੀਆਂ ਲਾਈਆਂ, ਐਤਕੀਂ ਫਲ ਹੀ ਨਹੀਂ ਲੱਗਿਆ ਬਾਈ।
ਜਮਾਂ ਹੀ ਨਹੀਂ।
ਜਮਾਂ ਹੀ ਸਬਜ਼ੀ ਬਦਲਣ। ਫਿਰ ਮੈਂ ਇੱਥੇ ਗਿਆ ਜਾਂ ਹੋਰ, ਉਹ ਕਹਿੰਦਾ ਬਾਈ ਜੀ ਤੁਸੀਂ ਇਕੱਲੇ ਨਹੀਂ ਕਹਿ ਰਹੇ ਵੀ ਤੁਸੀਂ ਜੇ ਰੇਸ਼ੋ ਕੱਢੋਗੇ ਤਾਂ ਐਤਕੀਂ ਮੋਸਟਲੀ ਪੰਜਾਬ ਦੇ ਵਿੱਚ ਜੇ ਕੋਈ ਮੰਨ ਲਓ ਪਤਾ ਨਹੀਂ ਵੈਦਰ ਲਾ ਲਓ ਜਾਂ ਮੌਸਮ ਲਾ ਲਓ ਜਾਂ ਕੀ ਰੱਬ ਜਾਣੇ ਕੀ ਚੱਕਰ ਆ, ਤੇ ਉਹ ਸਬਜ਼ੀਆਂ ਦਾ ਬਹੁਤ ਮੰਨ ਲਓ ਜਿਵੇਂ ਕਹਿੰਦਾ ਮੈਨੂੰ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਸਬਜ਼ੀ ਮਹਿੰਗਾ ਹੋਣਾ, ਬੜੀ ਮਹਿੰਗਾ ਹੋਣ ਦਾ ਕਾਰਨ ਹੀ ਹੈ ਵੀ ਜਿਹੜੀ ਆਮ ਕਿਸਾਨਾਂ ਦੀ ਉਹ ਸਬਜ਼ੀ ਉਹ ਨਹੀਂ ਲੱਗੀ ਹੈ। ਉਹ ਪੈਸਟੀਸਾਈਡ ਨੇ ਬਾਈ, ਦਵਾਈਆਂ ਨੇ, ਕਿਉਂਕਿ ਅਸੀਂ ਚਾਹੇ ਕਣਕ ਝੋਨਾ ਜਾਂ ਹੋਰ ਆ ਗੱਲ ਜੇ ਉੱਥੇ ਲਾਵਾਂਗੇ ਉਹ ਦਵਾਈ ਜਾਂ ਸਾਡੀ ਧਰਤੀ ਤਾਂ ਜ਼ਹਿਰੀਲੀ ਹੋਈ ਗਈ ਨਾ। ਮੰਨ ਲਓ ਜੇ ਇੱਕ ਨਹੀਂ ਹੈ ਦੂਜਾ, ਦੂਜਾ ਨਹੀਂ ਹੈ, ਆਪਾਂ ਕਿੰਨੀਆਂ ਦਵਾਈਆਂ ਉਹਦੇ 'ਚ ਪਾਉਂਦੇ ਆ ਰੇਹਾਂ ਸਪਰੇਆਂ ਜਾਂ ਹੋਰ, ਉਹਦੇ ਕਰਕੇ ਸਬਜ਼ੀਆਂ ਵੀ ਪ੍ਰਭਾਵਿਤ ਹੁੰਦੀਆਂ ਨੇ। ਮੈਂ ਨਾਰਮਲ ਸਪਰੇਅ ਕੀਤੀ, ਹੋਰ ਕੋਈ ਦਵਾਈ ਨਹੀਂ ਪਾਈ, ਜਿਵੇਂ ਚਾਹ ਪੱਤੀ ਵਾਲੀ ਲਾ ਲਓ ਜਾਂ ਲੱਸੀ ਦੀ ਲਾ ਲਓ, ਨਾਰਮਲ ਸਪਰੇਅ ਕੀਤੀ, ਪਰ ਉਹ ਸਬਜ਼ੀ ਲੱਗੀ ਹੋਈ ਹੈ ਨਹੀਂ ਹੈ।
ਇੱਕ ਹੋਰ ਦੇਖਣ ਨੂੰ ਮਿਲਦਾ ਕਿ ਪਿੰਡਾਂ ਦੇ ਵਿੱਚ ਨਾ ਜਿਹੜੇ ਦੁੱਧ ਹੁੰਦੇ ਨੇ ਹਨਾ, ਉਹਨਾਂ ਨੂੰ ਸਟੋਰ ਕਰਿਆ ਜਾਂਦਾ ਸੀਗਾ ਜਦੋਂ ਵੀ ਕਦੇ, ਤਾਂ ਉਹ ਕਹਿੰਦੇ ਸੀ ਵੀ ਜਦੋਂ ਸਟੋਰ ਹੋ ਗਿਆ ਉਹਦਾ ਜਾਂ ਤਾਂ ਦਹੀਂ ਬਣਾ ਲਓ ਜਾਂ ਉਸ ਤੋਂ ਬਾਅਦ ਜੋ ਕੁਝ ਵੀ ਬਣ ਸਕਦਾ ਵਾ ਬਣਾਓ, ਦੇਸੀ ਘਿਓ ਬਣਾ ਲਓ, ਚਾਹੇ ਮੱਖਣ ਬਣਾ ਲਓ, ਕੁਝ ਵੀ ਬਣਾ ਲਓ ਹਨਾ। ਉਹ ਆਪ ਚੀਜ਼ ਜਿਹੜੀ ਇਕੱਠੀ ਕਰਕੇ ਰੱਖ ਲੈਂਦੇ ਸੀ ਉਹ ਸਾਰੀ ਸਟੋਰ ਕਰਕੇ।
ਜੀ।
ਅੱਜ ਕੱਲ੍ਹ ਉਹੀ ਚੀਜ਼ਾਂ ਜਿਹੜੀਆਂ ਪ੍ਰੋਡਕਟ ਨੇ ਉਹ ਪੈਕਟ 'ਚ ਆਉਂਦੀਆਂ ਨੇ, ਲੇਕਿਨ ਹੁਣ ਇਹੀ ਚੀਜ਼ ਜਦੋਂ ਉਹ ਕਿਸੇ ਬੱਚੇ ਨੂੰ, ਨਵੇਂ ਯੰਗਸਟਰ ਨੂੰ ਕਹਿ ਲਓ ਜਾਂ ਫਿਰ ਕੋਈ ਬਿਲਕੁਲ ਛੋਟੇ ਬੱਚੇ ਨੂੰ ਖਿਲਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਪੇਟ ਖਰਾਬ ਹੋਣ ਵਾਲੇ ਹੋ ਜਾਂਦੇ ਨੇ। ਉਹ ਕਹਿੰਦੇ ਨੇ ਵੀ ਸਾਨੂੰ ਤਾਂ ਉਹੀ ਚੀਜ਼ ਠੀਕ ਲੱਗਦੀ ਹੈ, ਵੀ ਇਹ ਵੀ ਚੀਜ਼ ਚੱਲਦੀ ਪਈ ਹੈ।
ਬਾਈ ਮੈਂ ਤਾਂ ਹੀ ਕਿਹਾ ਵੀ ਸਾਡੇ ਸਰੀਰ ਯਾਰ ਉਹਦੇ 'ਤੇ ਗਿੱਝ ਗਏ, ਜਿਵੇਂ ਆਪਾਂ ਕਹਿ ਦਿੰਦੇ ਹਾਂ ਗੱਲ ਵੀ ਸਾਡਾ ਸਰੀਰ ਆ ਜਾਂ ਹੋਰ ਆ ਗੱਲ। ਪਹਿਲਾਂ ਜਿਹੜੀ ਚੰਗੀਆਂ, ਹੁਣ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਵੀ ਤੁਸੀਂ <laughs> ਆਪਾਂ ਮਜ਼ਾਕ ਕਰ, ਤੁਸੀਂ ਚਾਹ ਪੀਤੀ ਸੀ, ਤੁਸੀਂ ਗੱਲ ਕੁਐਸਚਨ ਕੀਤਾ ਕਿ ਨਹੀਂ ਕੀਤਾ ਵੀ ਯਾਰ ਇਹ ਕੀ ਚੱਕਰ ਆ ਜਾਂ ਹੋਰ ਆ ਗੱਲ। ਕਈ ਵਾਰ ਇਹ ਹੁੰਦਾ ਵੀ ਮੰਨ ਲਓ ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਜਵਾਕ ਨੂੰ ਕਿਸੇ ਨੂੰ ਪਿਓਰ ਯਾਰ ਤੁਸੀਂ ਮੰਨ ਲਓ ਚੰਗੀ ਮੱਝ ਦਾ ਜਾਂ ਹੋਰ ਆ, ਜਿਹਦਾ ਵਧੀਆ ਖੁਰਾਕ ਦਾਣਾ ਦੂਣਾ ਪਿਆ ਹੋਵੇ, ਤੁਸੀਂ ਉਹਨੂੰ ਜਿਵੇਂ ਪੰਜਾਬੀ 'ਚ ਕਹਿੰਦੇ ਵੀ ਉਹ ਜਵਾਕਾਂ ਨੂੰ ਤਾਂ ਨਿਆਣੇ ਸ਼ੁਰੂ ਨੂੰ ਟੱਟੀਆਂ ਲਾ ਦੂਗਾ ਜਿਵੇਂ ਕਹਿੰਦੇ, ਠੀਕ ਹੈ ਨਾ, ਵੀ ਜੇ ਪਿਓਰ ਦੁੱਧ ਉਹਨੂੰ ਪਿਆ ਦਈਏ ਆਪਾਂ, ਕਿਉਂਕਿ ਇਹ ਕੀ ਹੈ ਗੱਲ ਪੈਕਟ ਫੂਡ ਜਾਂ ਹੋਰ ਆ। ਮੰਨ ਲਓ ਹੁਣ ਬਾਹਰੋਂ ਕੋਈ ਜਵਾਕ ਆਉਣਾ ਜਾਂ ਆਪਾਂ ਹੁਣ ਬਾਹਰਲੇ ਅੱਗੇ ਸਿਆਲਾਂ 'ਚ ਆਉਂਦੇ ਨੇ, ਜਦੋਂ ਹੁਣ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਨੇ, ਉਹ ਹੋਰ ਹਿਸਾਬ ਦਾ ਹਨਾ ਖਾਣਾ ਪੀਣਾ। ਜੇ ਆਪਣਾ ਇੱਧਰ ਕਹਿੰਦੇ ਵੀ ਯਾਰ ਇਹਨੂੰ ਜਿਵੇਂ ਕਿ ਪੁਰਾਣੀਆਂ ਸਾਡੀਆਂ ਭੈਣਾਂ ਜਾਂ ਹੋਰ ਬੱਚੇ ਛੋਟੇ ਹੁੰਦੇ ਨੇ ਵੀ ਉਹ ਕਹਿ ਦਿੰਦੇ ਆ ਵੀ ਇਹਨੂੰ ਪਾਣੀ ਪਾ ਕੇ ਦਿਓ, ਵੀ ਜੇ ਪਿਓਰ ਪਿਆ ਤਾਂ ਜਿਹੜੀ ਸਾਡੀ ਚੀਜ਼ ਪਿਓਰ ਹੈ ਮੰਨ ਲਓ ਹਨਾ, ਉਹ ਪਿਓਰ ਤੇ ਸਾਡਾ ਜਿਹੜਾ ਅੰਦਰਲਾ ਲੀਵਰ ਹੈ ਜਾਂ ਹੋਰ ਉਹ ਡਾਈਜੈਸਟ ਨਹੀਂ ਕਰਦਾ, ਵੀ ਇੰਨੀ ਸਾਡੀ ਉਹਦੀ ਮਾਤਰਾ ਜਿਹੜੀ ਚੰਗੀ ਹੈ ਜਾਂ ਹੋਰ ਆ ਹਨਾ, ਜੇ ਪਿਓਰ ਚੀਜ਼ ਆ ਤਾਂ। ਪਰ ਵੀ ਇਹਨੂੰ ਪਾਣੀ ਪਾ ਕੇ ਦਿਓ ਜਾਂ ਇਹਨੂੰ ਪਤਲੀ ਚੀਜ਼ ਕਰਕੇ ਦਿਓ ਵੀ ਇਹਨੇ ਡਾਈਜੈਸਟ ਨਹੀਂ ਕਰਨਾ ਹੈਗਾ। ਤੇ ਹੁਣ ਤੁਸੀਂ ਇਹ ਗੱਲ ਕਰਦੇ ਸੀ ਪਹਿਲਾਂ ਆਪਾਂ ਬਾਹਰ ਦੀ ਗੱਲ ਕਰੀਏ ਜੇ ਹਨਾ, ਵੀ ਬਾਹਰ ਅੱਗੇ ਤੁਸੀਂ ਕਹਿੰਦੇ ਨੇ ਸੀ ਵੀ ਸਰੀਰ ਹੈ ਜਿਹੜਾ ਵੀ ਬਾਹਰਲੇ ਉਹ ਮੋਟਾਪਾ ਜਾਂ ਹੋਰ ਉਹਨਾਂ ਦਾ ਖਾਣਾ ਪੀਣਾ, ਮਸਲਾ ਕੀ ਹੈ ਬਾਈ ਜੀ, ਉੱਥੇ ਇਮਾਨਦਾਰੀ ਹੈ ਜਿਹੜਾ ਵੱਡਾ ਕਾਰਨ ਆਪਾਂ ਦੇਖਦੇ ਹਾਂ। ਉੱਥੇ ਮੰਨ ਲਓ ਕੋਈ ਵੀ ਚੀਜ਼ ਹੈ, ਉੱਥੇ ਇਸ ਚੀਜ਼ ਨਾਲ ਕੋਈ ਸਮਝੌਤਾ ਨਹੀਂ ਹੈ ਉਹਨਾਂ ਦਾ। ਮੰਨ ਲਓ ਹਾਂ, ਜੇ ਅਸੀਂ ਪੌਣ ਪਾਣੀ ਦੀ ਗੱਲ ਕਰੀਏ, ਪੰਜਾਬ ਵਰਗਾ ਪੌਣ ਪਾਣੀ ਕਿੱਥੇ ਆ?
ਪ੍ਰੋਡਕਟਸ ਦੇ ਨਾਲ ਕੋਈ ਵੀ।
ਉਹ ਤਾਂ ਦੇਸ਼ ਸਾਡੇ ਆਪਣੇ ਚਾਰੇ ਰੁੱਤਾਂ ਨੇ ਯਾਰ, ਸਾਡੀ ਧਰਤੀ ਦੇਖੋ, ਜੋ ਮਰਜ਼ੀ ਅਸੀਂ ਉਤਪਾਦਨ ਕਰ ਸਕਦੇ ਹਾਂ। ਅਸੀਂ ਤਾਂ ਜਿਵੇਂ ਕਹੀਏ ਪੂਰੇ ਵਰਲਡ ਦੇ ਵਿੱਚੋਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਇਹੋ ਜਿਹਾ ਸਾਡਾ ਸੂਬਾ ਹੀ ਹੈ ਨਹੀਂ ਗਾ ਵੀ ਜਿਹੜੀ ਅਸੀਂ ਇੰਨੀ ਉਤਪਾਦਨ ਕਰਦੇ ਹਾਂ, ਹਰੇਕ ਚੀਜ਼ ਦੀ ਇੱਥੇ ਪੈਦਾਵਾਰ ਆ। ਕੋਈ ਵੀ ਪੂਰੇ ਪੰਜਾਬ ਦੇ ਵਿੱਚ ਤੁਸੀਂ ਹੁਣ ਦੇਖੋ ਜਿਹੜੇ ਬਾਹਰਲੇ ਫਲ ਸੀ, ਚਾਹੇ ਉਹ ਕੀਵੀ ਫਲ ਸੀ ਜਾਂ ਉਹ ਸੀਤਾ ਫਲ ਸੀ ਜਾਂ ਹੋਰ ਕਈ ਫਲਾਂ ਦੀ ਤੁਸੀਂ ਗੱਲ ਕਰਦੇ ਹੋ, ਤਾਂ ਉਹ ਦੇਖੋ ਹੁਣ ਨਵੇਂ ਮੁੰਡੇ ਨੇ, ਨਵੇਂ ਮੁੰਡੇ ਬੜੇ ਸੋਹਣਾ ਕੰਮ ਕਰ ਰਹੇ ਨੇ। ਉਹ ਨਰੋਲ ਆ ਜਿਹੜਾ ਵੀ 4-4 3-3 ਕਿੱਲੇ ਦੀ ਖੇਤੀ ਆ, ਉਹ ਫਲਾਂ ਦੀ ਖੇਤੀ ਆ, ਉਹ ਬਾਗ ਲਾ ਰਹੇ ਨੇ। ਤੇ ਇੱਥੇ ਤਾਂ ਕੁਛ ਵੀ ਪੰਜਾਬ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਆ ਜਾਂ ਕਿਸੇ ਦੀ ਪੈਦਾਵਾਰ ਆ, ਮੰਨ ਲਓ ਠੀਕ ਹੈ ਮਿੱਟੀ ਕਈ ਵਾਰ ਫਰਕ ਹੁੰਦੀ ਆ, ਰਤੀਲੀ ਮਿੱਟੀ ਆ ਗਈ ਜਾਂ ਕੋਈ ਚੀਕਣੀ, ਉੱਥੇ ਅਲੱਗ-ਅਲੱਗ ਥੋੜ੍ਹਾ ਜਿਹਾ ਏਰੀਏ ਦਾ ਫਰਕ ਹੁੰਦਾ ਵੀ ਉੱਥੇ ਉਹ ਚੀਜ਼ ਜ਼ਿਆਦਾ ਹੁੰਦੀ ਹੈ। ਜਿਵੇਂ ਇੱਧਰ ਮਾਝਾ, ਦੁਆਬਾ, ਮਾਲਵਾ ਹੈ ਨਾ, ਆਪਣੀ ਚੀਜ਼ਾਂ ਦਾ ਥੋੜ੍ਹਾ ਜਿਹਾ ਫਰਕ ਆ ਵੀ ਉੱਧਰ ਗੰਨਾ ਲਾ ਲਓ ਜਾਂ ਇੱਧਰ ਝੋਨਾ ਜਾਂ ਇੱਧਰ ਕਪਾਹ, ਨਰਮਾ ਜਾਂ ਹੋਰ ਹੈ ਨਾ, ਉਹ ਚੀਜ਼ਾਂ ਲਾ ਲਓ, ਇੱਧਰ ਆਪਣੇ ਮਾਲਵੇ 'ਚ ਹੋਰ ਲਾ ਲਓ, ਵੀ ਉਹ ਚੀਜ਼ਾਂ ਦਾ ਫਰਕ ਹੈ। ਪਰ ਜੇ ਹੁਣ ਮੰਨ ਲਓ ਗੱਲ ਕਰੀਏ, ਪਰ ਕੋਈ ਵੀ ਚੀਜ਼ ਮੰਨ ਲਓ ਜੇ ਪੰਜਾਬ ਦੀ ਆਪਣੀ ਜਿਹੜੀ ਮਿੱਟੀ ਆ ਉਹ ਇਸ ਤਰ੍ਹਾਂ ਦੀ ਆ ਵੀ ਕੋਈ ਵੀ ਚੀਜ਼ ਮੰਨ ਲਓ ਇੱਥੇ ਪੈਦਾਵਾਰ ਕਰਨੀ ਹੋਵੇ ਉਹ ਆਮ ਆਪਾਂ ਕਰ ਸਕਦੇ ਹਾਂ। ਅਤੇ ਜੇ ਬਾਹਰਲੀ ਗੱਲ ਕਰੀਏ ਇਸ ਪੱਖ ਤੋਂ, ਮਿਲਾਵਟ ਵਾਲੇ ਪੱਖ ਤੋਂ, ਤਾਂ ਬਾਹਰ ਜਿਹੜੀ ਤੁਸੀਂ ਗੱਲ ਕਰਦੇ ਹੋ, ਬਾਹਰ ਬਾਈ ਜੀ ਇਮਾਨਦਾਰੀ ਹੈ।
ਉੱਥੇ ਇਹੀ ਚੀਜ਼ ਨੇ। ਸਾਡੇ ਨਾਲੋਂ ਉਹਨਾਂ ਦਾ ਪੌਣ ਪਾਣੀ ਦੇਖੋ ਤੁਸੀਂ, ਹੁਣ ਬਰਫ਼ ਪੈਂਦੀ ਆ ਜਾਂ ਹੋਰ ਆ, ਉਹ ਸਰੀ ਲਾ ਲਓ ਜਾਂ ਹੋਰ ਕਈ ਸੂਬੇ ਨੇ, ਉੱਥੇ ਮੰਨ ਲਓ ਮੈਨੂੰ ਤਾਂ 12 ਮਹੀਨਿਆਂ ਚੋਂ 11 11 10 10 ਮਹੀਨੇ ਉੱਥੇ ਬਰਫ਼ ਹੀ ਰਹਿੰਦੀ ਆ, ਠੰਡ ਹੀ ਰਹਿੰਦੀ ਆ। ਉੱਥੇ ਕੀ ਹੋਣਾ? ਕੁਛ ਵੀ ਨਹੀਂ ਹੈ। ਸਾਰਾ ਉੱਥੇ ਫਰੋਜ਼ਨ ਚੀਜ਼ਾਂ ਨੇ, ਪਰ ਜਿਹੜੀਆਂ ਫਰੋਜ਼ਨ ਚੀਜ਼ਾਂ ਵੀ ਨੇ ਉਹਨਾਂ ਦੀ ਵੀ ਕੁਆਲਿਟੀ ਹੈ। ਮੰਨ ਲਓ ਉਹ ਇਸ ਚੀਜ਼ ਨਾਲ ਉਹਨਾਂ ਦਾ ਕੋਈ ਸਮਝੌਤਾ ਨਹੀਂ ਹੈ। ਮੰਨ ਲਓ ਉਹ ਅੱਗੇ ਵੀ ਤੁਸੀਂ ਕਈ ਵਾਰ ਮੈਂ ਵੀ ਇੱਕ ਦੋ ਉਦਾਹਰਨਾਂ ਵੀ ਜੇ ਕੋਈ ਇਸ ਤਰ੍ਹਾਂ ਦੀ ਮਿਲਾਵਟ ਆ, ਉਹ ਬਹੁਤ ਉਹਨਾਂ ਦੇ ਸਖਤ ਐਕਸ਼ਨ ਨੇ। ਖਾਸ ਤੌਰ ਤੇ ਤੁਹਾਡੀ ਮਤਲਬ ਜਿਹੜੀ ਸਿਹਤ ਨਾਲ ਰਿਲੇਟਡ ਚੀਜ਼, ਖਾਣ ਪੀਣ ਦੀ ਚੀਜ਼ ਆ, ਇਹਦੇ ਨਾਲ ਤਾਂ ਕੋਈ ਸਮਝੌਤਾ ਨਹੀਂ ਹੈ। ਆਪਣੇ ਨਾਲੋਂ ਕੰਟਰੀਆਂ, ਮੰਨ ਲਓ ਆਪਾਂ ਆਪਣੇ ਇੰਨਾ ਸੋਹਣਾ ਮੁਲਕ ਛੱਡ ਕੇ ਵੀ ਆਪਾਂ ਬਾਹਰ ਜਾ ਰਹੇ ਨੇ ਲੋਕ, ਪਰ ਕੀ ਹੈ ਵੀ ਉੱਥੇ ਇੱਕ ਇਮਾਨਦਾਰੀ ਹੈ ਤੇ ਚੰਗੇ ਕੰਮ ਨੇ। ਪਰ ਜੇ ਮੰਨ ਲਓ ਉੱਥੇ ਇਹੀ ਹੈ ਵੀ ਉੱਥੇ ਪੈਸਾ, ਮੰਨ ਲਓ ਆਪਾਂ ਕਹਿੰਦੇ ਆ ਵੀ ਸਾਡੇ ਲੋਕ ਮੁੰਡੇ ਜਾ ਕੇ ਉੱਥੇ ਕੋਈ ਟਰੱਕ ਚਲਾਉਣ ਲੱਗ ਗਏ ਜਾਂ ਹੋਰ ਚੀਜ਼ਾਂ ਚਲਾਉਣ ਲੱਗ ਗਏ, ਹੈ ਨਾ, ਉੱਥੇ ਕਮਾਈ ਦੇ ਸਾਧਨ ਬਣ ਗਏ ਸਾਨੂੰ। ਪਰ ਜੇ ਉਹ ਆ ਕੇ ਹੁਣ ਪੰਜਾਬ ਨੂੰ ਜਿਵੇਂ ਮੋੜਾ ਪਿਆ ਵਾ, ਇਹ ਨਹੀਂ ਹੈ ਮੋੜਾ ਨਹੀਂ ਪਿਆ ਵਾ ਗੱਲ, ਹੁਣ ਬਹੁਤ ਚੀਜ਼ਾਂ ਉਹ ਮਿਸ ਕਰਦੇ ਨੇ ਜਾਂ ਜਿਹੜੇ ਨੇ ਉਹ ਇੱਧਰਲੀਆਂ ਚੀਜ਼ਾਂ ਚੇਤੇ ਕਰਦੇ ਨੇ। ਹੁਣ ਜਿਹੜੇ ਥੋੜ੍ਹੇ ਜਿਹੇ ਸੌਖੇ ਹੋ ਗਏ, ਜਿਹੜੇ ਕੋਲ ਮੰਨ ਲਓ ਇਹਨਾਂ ਕੋਲ ਜਿਨ੍ਹਾਂ ਕੋਲ ਜ਼ਮੀਨਾਂ ਘੱਟ ਨੇ, ਮੰਨ ਲਓ ਕਿਸੇ ਕੋਲ ਕਿੱਲਾ, ਕਿਸੇ ਕੋਲ 2 ਕਿੱਲਾ, ਉਹ ਠੀਕ ਹੈ ਜਾ ਕੇ ਉਹਨਾਂ ਨੇ ਮਿਹਨਤ ਕੀਤੀ, ਪਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਹਰੇਕ ਪੰਜਾਬੀ ਦੇ ਵਿੱਚ ਇਹ ਕੋਈ ਨੋ ਡਾਊਟ ਉਹ ਇਹ ਹਰੇਕ ਪੰਜਾਬੀ ਦੇ ਮਨ ਦੇ ਵਿੱਚ ਗੱਲ ਆ ਵੀ ਯਾਰ ਅਸੀਂ ਮੋੜਾ ਕਦੋਂ ਪਾਵਾਂਗੇ ਆਪਦੇ ਮਤਲਬ ਪੰਜਾਬ ਨੂੰ ਲਾ ਲਓ ਜਾਂ ਸਾਡੇ ਪੂਰੇ ਜਿਵੇਂ ਅਲੱਗ-ਅਲੱਗ ਸੂਬਿਆਂ 'ਚ ਰਹਿੰਦੇ ਨੇ ਵੀ ਅਸੀਂ ਮੋੜਾ ਕਦੋਂ ਪਾਵਾਂਗੇ। ਹਰੇਕ ਦੇ ਮਨ ਦੇ ਵਿੱਚ ਉਹ ਸਵੇਰੇ ਮੈਨੂੰ ਲੱਗਦਾ ਉੱਠਣ ਵੇਲੇ ਇਹੀ ਮਨ ਦੇ ਵਿੱਚ ਉਹਦੇ ਹੁੰਦਾ ਵੀ ਯਾਰ ਮੈਂ ਪੰਜਾਬ ਨੂੰ ਮੋੜਾ ਕਦੋਂ ਪਾਉਣਾ, ਚਾਹੇ ਲੱਖ। ਪਰ ਫੇਰ ਕਈ ਫਿਕਰਾਂ ਦੇ ਵਿੱਚ ਘਿਰ ਜਾਂਦੇ ਆਪਾਂ, ਮਨ ਤਾਂ ਸਾਡਾ ਬਹੁਤ ਕੁਝ ਕਹਿੰਦਾ, ਪਰ ਫਿਰ ਅਸੀਂ ਫੇਰ ਆਪਦੀ ਜਿਵੇਂ ਕਬੀਲਦਾਰੀ ਵਾਲੀ ਲਾ ਲਓ ਜਾਂ ਫਿਕਰਾਂ ਚ ਲਾ ਲਓ ਵੀ ਜੇ ਕਈਆਂ ਕੋਲੇ ਮੰਨ ਲਓ ਜ਼ਮੀਨਾਂ ਘੱਟ ਨੇ, ਉਹ ਕਹਿੰਦਾ ਨਹੀਂ ਯਾਰ 2-4 ਸਾਲ ਆਪਾਂ ਹੋਰ ਮਿਹਨਤ ਕਰ ਲਈਏ, ਫੇਰ ਲਾਵਾਂਗੇ। ਫੇਰ ਉਹ ਜਾਨੂੰ ਇਹੋ ਜਿਹੇ ਚੱਕਰਵਿਊ ਦੇ ਵਿੱਚ ਫਸ ਜਾਂਦੇ ਨੇ, ਜਦੋਂ ਇੰਨਾ ਟਾਈਮ ਨਿਕਲ ਜਾਂਦਾ, ਫਿਰ ਅੱਗੇ ਬੱਚੇ ਵੱਡੇ ਹੁੰਦੇ ਨੇ, ਉਹ ਆਪਦੇ ਅੱਗੇ ਬੱਚਿਆਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ ਨਾ, ਫਿਰ ਉਹ ਉਹੋ ਜਿਹੇ ਚੱਕਰਵਿਊ 'ਚ ਫਸ ਜਾਂਦੇ ਨੇ ਤੇ ਤਾਂ ਉਹਨਾਂ ਨੂੰ ਇੱਕ ਮਜਬੂਰੀ ਬਣ ਗਈ ਉਹਨਾਂ ਦੀ ਉੱਧਰ ਰਹਿਣਾ। ਪਰ ਜਿਹੜਾ ਸਾਡਾ ਇੱਧਰਲਾ ਪੰਜਾਬ ਦਾ ਪੌਣ ਪਾਣੀ ਹੈ, ਇਹਦੀ ਤਾਂ ਆਪਾਂ ਰੀਸ ਨਹੀਂ ਕਰ ਸਕਦੇ ਬਾਈ ਜੀ।
ਤਾਂ ਕਿ ਉਹ ਉਹਨਾਂ ਨੂੰ ਇਹ ਵੀ ਲੱਗਦਾ ਹੁੰਦਾ ਨਾ ਵੀ ਹਾਂ ਵੀ ਪੈਸੇ ਜਿਹੜੇ ਚੜ੍ਹ ਚੁੱਕੇ ਨੇ, ਪਹਿਲਾਂ ਤਾਂ ਉਹ ਲਾਵਾਂ, ਤੇ ਫਿਰ ਮੁੜ ਕੇ ਜਦੋਂ ਘਰੇ ਜਾਵਾਂ ਮੇਰੇ ਕੋਲ ਇੰਨੇ ਕੁ ਪੈਸੇ ਹੋਣ ਵੀ ਮਾਂ ਪਿਓ ਜਿਹੜੇ ਆ ਖੁਸ਼ ਵੀ ਰਹਿਣ, ਤੇ ਕੱਲ੍ਹ ਉਹ ਕਦੇ ਰਿਸ਼ਤੇਦਾਰ ਇਹ ਵੀ ਕਹਿਣ ਵੀ ਹਾਂ ਤੂੰ ਤਾਂ ਇਕੱਲੇ ਪੈਸੇ ਲਾਉਣ ਹੀ ਗਿਆ ਸੀ, ਵੀ ਹਾਂ ਵੀ ਹੁਣ ਤੂੰ ਲੈ ਕੇ ਕੀ ਆਇਆ, ਕੀ ਬਣਾ ਲਿਆ ਤੂੰ, ਵੀ ਇਸ ਕਰਕੇ ਵੀ ਵਾਪਸੀ ਨਹੀਂ ਹੋ ਰਹੀ ਹੈਗੀ।
ਉਹ ਲਾਵਾਂਗੇ, ਖੁਸ਼ ਵੀ ਲੈ ਕੇ ਕੀ ਆਇਆ। ਹਾਂ, ਮੈਂ ਉਹੀ ਵੱਡਾ ਕਾਰਨ ਦੱਸਿਆ ਬਾਈ ਜੀ ਵੀ ਕਿਤੇ ਨਾ ਕਿਤੇ ਮੰਨ ਲਓ ਉਹ ਜ਼ਰੂਰ ਇਹੀ ਗੱਲ ਹੈ, ਕਿਉਂਕਿ ਜਦੋਂ ਸਾਡਾ ਕਨੈਕਟ ਟੁੱਟ ਜਾਂਦਾ। ਹੁਣ ਜਿਹੜੇ ਬਾਹਰ ਬੈਠੇ ਨੇ, ਮੰਨ ਲਓ ਕਈ ਵਾਰ ਅਸੀਂ ਗੱਲਾਂ ਕਰਦੇ ਹੁੰਦੇ ਆ ਵੀ ਯਾਰ ਉਹ ਕਹਿੰਦਾ ਯਾਰ ਕੀ ਕਰਾਂਗੇ ਹੁਣ, ਮੰਨ ਲਓ ਜਿਹਨੇ ਹੁਣ ਇੱਧਰੋਂ ਉਹਦਾ ਸੰਪਰਕ ਟੁੱਟ ਗਿਆ, ਮੰਨ ਲਓ 10-15, ਹੁਣ ਮੈਂ ਕਈ ਵਾਰ ਗੱਲ ਕਰਦਾ ਵੀ ਅਸੀਂ 30-35 ਜਾਣੇ ਸਾਡੇ ਪਿੰਡ ਦੇ ਨੇੜੇ, ਮੰਨ ਲਓ ਆਪਣੇ ਪਾਸਾ ਜਿਵੇਂ ਕਹਿੰਦੇ ਨੇ ਪਿੰਡ ਦੇ, ਅਸੀਂ 25-30 ਜਾਣੇ ਹੁੰਦੇ ਸੀ। 30 ਜਾਣੇ ਚੋਂ ਮੈਨੂੰ ਨਹੀਂ ਲੱਗਦਾ ਵੀ ਅਸੀਂ 3 ਤੋਂ 4 ਜਾਣੇ ਰਹਿ ਗਏ, ਬਾਕੀ ਸਾਰੇ ਬਾਈ ਬਾਹਰ ਬੈਠੇ ਨੇ। ਤੇ ਹੁਣ ਵੀ ਕੀ ਹੈ ਵੀ ਹੁਣ ਉਹ ਸਾਡੇ ਕਰਕੇ ਹੀ ਆਉਂਦੇ ਨੇ, ਜੇ ਬਾਹਰੋਂ ਆਉਂਦੇ ਨੇ ਉਹ ਸਾਡੇ ਕਰਕੇ ਆਉਂਦੇ ਨੇ ਵੀ ਅਸੀਂ ਠੀਕ ਆ ਉਹਨਾਂ ਨਾਲ ਜਦੋਂ ਇੱਥੇ ਆਉਂਦੇ ਨੇ।